ਸਾਡੇ ਤੇ ਕਿਉਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਨਿਯਮ ਆ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਕਿੱਦਾਂ ਲਾਗੂ ਹੋ ਸਕਦੇ ਆ? ਮੋਹਲਤ ਲੈਣ ਆਏ ਕਿ ਅਸੀਂ ਚਾਰ ਇਲੈਕਸ਼ਨਾਂ ਲੜਨੀਆਂ ਤਾਂ ਤਨਖਾਹ ਨੂੰ ਥੋੜ੍ਹਾ ਜਿਹਾ ਤੁਸੀਂ ਅੱਗੇ ਪਾ ਦਿਓ। ਚਲੋ ਨਹੀਂ ਕਰ ਸਕਦੇ ਸੀਗੇ। ਤੇ ਜੇ ਤੁਸੀਂ ਉਦੋਂ ਸਿੰਘ ਸਾਹਿਬ ਕੋਲ ਮੋਹਲਤ ਲੈਣ ਆਏ ਸੀਗੇ ਵੀ ਅਸੀਂ ਇਲੈਕਸ਼ਨਾਂ ਲੜਨੀਆਂ ਆ, ਤੇ ਜਦੋਂ ਉਦੋਂ ਹੁਕਮਨਾਮੇ ਆਏ ਅਕਾਲ ਤਖਤ ਸਾਹਿਬ ਤੋਂ, ਤੁਸੀਂ ਉਦੋਂ ਕਹਿੰਦੇ ਅਸੀਂ ਮੰਨ ਨਹੀਂ ਸਕਦੇ ਉਹਨਾਂ ਨੂੰ। ਦੇਖੋ, ਜਿਹੜੇ ਤਰਕ ਉਹਨਾਂ ਵੱਲੋਂ ਆਏ ਨੇ, ਉਹਨਾਂ ਦੀ ਕੋਈ ਬੁਨਿਆਦ ਨਹੀਂ ਹੈਗੀ। ਉਹਨਾਂ ਦੀ ਕਾਨੂੰਨੀ ਤੌਰ ਤੇ ਕੋਈ ਉਹਨਾਂ ਦਾ ਆਪਣੇ ਕਿਤੇ ਵੀ ਸਾਡੇ ਤੇ ਕੋਈ ਲਾਗੂ ਨਹੀਂ ਹੁੰਦਾ। ਸਾਡੇ ਤੇ ਕਿਉਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਨਿਯਮ ਆ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਕਿੱਦਾਂ ਲਾਗੂ ਹੋ ਸਕਦੇ ਆ? ਇੱਕ ਪਾਸੇ ਜਦੋਂ ਸੁਖਬੀਰ ਸਿੰਘ ਬਾਦਲ ਜੀ ਨੂੰ ਤਨਖਾਹ ਲੱਗੀ ਸੀਗੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਿੰਘ ਸਾਹਿਬ ਕੋਲ ਆ ਕੇ ਕਹਿੰਦੀ ਹੈ ਕਿ ਥੋੜ੍ਹਾ ਸਾਨੂੰ ਆਪਣੇ ਵਕਤ ਦੇ ਦਿਓ, ਅਸੀਂ ਚਾਰ ਬਾਈ ਇਲੈਕਸ਼ਨਾਂ ਲੜਨੀਆਂ ਆ। ਸਮਝੇ ਮੇਰੀ ਗੱਲ ਤੁਸੀਂ? ਉਦੋਂ ਤਾਂ ਸਿੰਘ ਸਾਹਿਬ ਕੋਲ ਮੋਹਲਤ ਲੈਣ ਆਏ ਕਿ ਅਸੀਂ ਚਾਰ ਇਲੈਕਸ਼ਨਾਂ ਲੜਨੀਆਂ ਤਾਂ ਤਨਖਾਹ ਨੂੰ ਥੋੜ੍ਹਾ ਜਿਹਾ ਤੁਸੀਂ ਅੱਗੇ ਪਾ ਦਿਓ। ਚਲੋ ਨਹੀਂ ਕਰ ਸਕਦੇ ਸੀਗੇ। ਤੇ ਜੇ ਤੁਸੀਂ ਉਦੋਂ ਸਿੰਘ ਸਾਹਿਬ ਕੋਲ ਮੋਹਲਤ ਲੈਣ ਆਏ ਸੀਗੇ ਵੀ ਅਸੀਂ ਇਲੈਕਸ਼ਨਾਂ ਲੜਨੀਆਂ ਆ, ਤੇ ਜਦੋਂ ਉਦੋਂ ਹੁਕਮਨਾਮੇ ਆਏ ਅਕਾਲ ਤਖਤ ਸਾਹਿਬ ਤੋਂ, ਤੁਸੀਂ ਉਦੋਂ ਕਹਿੰਦੇ ਅਸੀਂ ਮੰਨ ਨਹੀਂ ਸਕਦੇ ਉਹਨਾਂ ਨੂੰ। ਇਹ ਦੋਹਰੀ ਗੱਲ ਹੈ ਨਾ ਜੀ, ਦੋਹਰਾ ਚਿਹਰਾ ਤੁਹਾਡਾ ਸਾਹਮਣੇ ਆ ਗਿਆ। ਐਦਾਂ ਨਹੀਂ ਕਰਨੀ ਚਾਹੀਦੀ ਕਿਸੇ ਵੀ ਪੰਥਕ ਜ਼ਿੰਮੇਵਾਰ ਵਿਅਕਤੀ ਨੂੰ, ਪੰਥ ਦਰਦੀ ਨੂੰ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਇਹ ਨਹੀਂ ਕਰਨਾ ਚਾਹੀਦਾ, ਨਾ ਹੀ ਕਿਸੇ ਨੇ ਪ੍ਰਵਾਨ ਕਰਨਾ ਆ। ਇਹ ਗੱਲਾਂ ਸਾਰੀਆਂ ਸਿੰਘ ਸਾਹਿਬ ਨੇ ਕਲੀਅਰ ਕਰਤੀਆਂ ਕਿ ਉਹਨਾਂ ਨੇ ਕਿਸੇ ਨੂੰ ਕੋਈ ਪ੍ਰਵਾਨਤਾ ਨਹੀਂ ਦਿੱਤੀ, ਕੋਈ ਉਹਨਾਂ ਨੇ ਕਿਸੇ ਗੱਲ ਨਾਲ ਸਹਿਮਤੀ ਨਹੀਂ ਪ੍ਰਗਟਾਈ। ਸੱਤ ਮੈਂਬਰੀ ਕਮੇਟੀ ਕਾਇਮ ਆ, ਸੱਤ ਮੈਂਬਰੀ ਕਮੇਟੀ ਆਪਣੀ ਭਰਤੀ ਦੀ ਪ੍ਰਕਿਰਿਆ ਕਰ ਸਕਦੀ ਆ। ਉਹਦੇ ਤੇ ਕਿਸੇ ਕਿਸਮ ਦਾ ਕੋਈ ਉਹਦੇ ਤੇ ਹੈ ਨਹੀਂ, ਕਾਨੂੰਨੀ ਅੜਚਨ ਨਹੀਂ ਹੈਗੀ।
ਹਰਜਿੰਦਰ ਸਿੰਘ ਧਾਮੀ ਨੂੰ ਕਦੋਂ ਮਿਲਣ ਜਾ ਰਹੇ ਤੁਸੀਂ?
ਕਿ ਮਾਘੀ ਮੇਲਾ ਹੋਇਆ ਹੈ, ਮਾਘੀ ਕਾਨਫਰੰਸ ਦੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਹੋਏ ਨੇ, ਉਹਨਾਂ ਨੂੰ ਉਹਦੇ ਤੇ ਵੀ ਕਿੰਤੂ ਸਵਾਲ ਖੜ੍ਹੇ ਕਰ ਦਿੱਤੇ ਨੇ। ਉਹਨਾਂ ਦੇ ਆਦੇਸ਼ਾਂ ਨੂੰ ਆਲੋਚਨਾ ਜੀ ਵੀ ਕਹਿ ਸਕਦੇ ਹਾਂ ਅਸੀਂ ਇਸ ਗੱਲ ਨੂੰ।
ਅਸੀਂ ਧਾਮੀ ਸਾਹਿਬ ਨੂੰ ਬਹੁਤ ਛੇਤੀ ਮਿਲਣ ਜਾ ਰਹੇ ਹਾਂ ਜੀ। ਸਾਨੂੰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਹੈ ਤਾਂ ਉਹਦੀ ਪਾਲਣਾ ਕਰਾਂਗੇ ਬਹੁਤ ਛੇਤੀ, ਇੱਕ ਦੋ ਦਿਨਾਂ ਵਿੱਚ ਹੀ। ਦੇਖੋ, ਮਾਘੀ ਜਿਹੜਾ ਸ਼ਹੀਦੀ ਜੋੜ ਮੇਲਾ ਸੀਗਾ, 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ ਤੇ ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੁੰਦਾ ਆ, ਹਜ਼ਾਰਾਂ ਲੱਖਾਂ ਹੀ ਸੰਗਤਾਂ ਜਾਂਦੀਆਂ ਨੇ ਉੱਥੇ। ਉੱਥੇ ਉਸ ਪਵਿੱਤਰ ਧਰਤੀ ਤੇ ਕੋਈ ਇੱਦਾਂ ਦੀ ਗੱਲ ਆਖਣੀ ਜਿਹੜੀ ਕਿ ਸਾਡੀ ਸਿਧਾਂਤ ਨੂੰ ਢਾਹ ਲਾਵੇ, ਇਹ ਕਿਸੇ ਵੀ ਪੰਥਕ ਲੀਡਰ ਦਾ ਫਰਜ਼ ਨਹੀਂ ਬਣਦਾ, ਨਹੀਂ ਸੀ ਕਰਨੀ ਚਾਹੀਦੀ ਉਹਨਾਂ ਨੂੰ। ਤੇ ਕਿਸੇ ਤੇ ਕੋਈ ਦੋਸ਼ ਲਾਉਣਾ, ਕਿਸੇ ਤੇ ਕੋਈ ਇਲਜ਼ਾਮ ਲਾਉਣਾ, ਉਹ ਸਟੇਜਾਂ ਇਲਜ਼ਾਮ ਲਾਉਣ ਵਾਸਤੇ, ਦੋਸ਼ਾਂ ਲਾਉਣ ਵਾਸਤੇ ਨਹੀਂ ਗੀਆਂ। ਉਹ ਤਾਂ ਆਪਾਂ ਉਹਨਾਂ ਨੂੰ ਜਿਹੜੀ ਸ਼ਰਧਾ ਭੇਟ ਕਰਨ ਆਏ ਆ, ਉਹਨਾਂ ਨੂੰ ਯਾਦ ਕਰਨ ਆਏ ਆ, 40 ਮੁਕਤਿਆਂ ਨੂੰ, ਜਿਨ੍ਹਾਂ ਦਾ ਬੇਦਾਵਾ ਪਾੜਿਆ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ, ਭਾਈ ਮਹਾਂ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ। ਉਹ ਪਵਿੱਤਰ ਧਰਤੀ ਆ, ਉੱਥੇ ਆ ਕੇ ਸਿਆਸਤ ਨੂੰ ਲੈ ਕੇ ਕਿਤੇ ਕਿੰਤੂ ਪਰੰਤੂ ਕਰਨਾ, ਕਿਤੇ ਕਿਸੇ ਤੇ ਇਲਜ਼ਾਮ ਲਾਉਣਾ, ਇਹ ਕਿਸੇ ਨੂੰ ਸ਼ੋਭਾ ਨਹੀਂ ਦਿੰਦਾ, ਨਹੀਂ ਕਰਨਾ ਚਾਹੀਦਾ ਸੀ। ਹਾਂ, ਅਗਰ ਕਿਸੇ ਨੂੰ ਕੋਈ ਕਿਸੇ ਕਿਸਮ ਦੀ ਕੋਈ ਦੁਬਿਧਾ ਆ ਹੁਕਮਨਾਮੇ ਨੂੰ ਲੈ ਕੇ, ਤੇ ਸਿੰਘ ਸਾਹਿਬ ਕੋਲ ਆ ਕੇ ਉਹਨਾਂ ਨੂੰ ਮਿਲ ਕੇ ਉਹ ਗੱਲ ਨੂੰ ਕਲੀਅਰ ਕਰਨਾ ਚਾਹੀਦਾ ਆ। ਤਰੀਕੇ ਨਾਲ ਗੱਲ ਹੋਣੀ ਚਾਹੀਦੀ ਆ। ਜੇ ਆਪਾਂ ਹੀ ਆਪਣੀਆਂ ਸੰਸਥਾਵਾਂ ਨੂੰ, ਆਪਣੇ ਸਿਧਾਂਤ ਨੂੰ ਢਾਹ ਲਾਉਣ ਲੱਗ ਪਏ, ਆਪਾਂ ਆਪਣੀ ਸੰਸਥਾਵਾਂ ਤੇ ਪ੍ਰਸ਼ਨ ਚੁੱਕਣ ਲੱਗ ਪਏ, ਤੇ ਭਾਈ ਫਿਰ ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਸਾਡਾ ਨੁਕਸਾਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਤਾਂ ਆਪਾਂ ਹੋਰ ਹੱਲਾਸ਼ੇਰੀ ਦੇਵਾਂਗੇ। ਇਸ ਕਰਕੇ ਉਹਨਾਂ ਦਾ ਬਣਦਾ ਨਹੀਂ ਸੀਗਾ, ਇਹ ਨਹੀਂ ਸੀ ਕਰਨਾ ਚਾਹੀਦਾ। ਧੰਨਵਾਦ ਜੀ।
ਸੁਖਬੀਰ।
ਸਾਡੇ ਮਨ 'ਚ ਤੌਖਲੇ ਤਾਂ ਕੋਈ ਨਹੀਂ ਸੀਗੇ, ਲੇਕਿਨ ਸੰਗਤ ਦੇ ਮਨਾਂ 'ਚ ਇੱਕ ਤਰ੍ਹਾਂ ਦੀ ਦੁਵਿਧਾ ਬਣੀ ਹੋਈ ਸੀਗੀ। ਉਸ ਗੱਲ ਨੂੰ ਸਾਫ਼ ਕਰਨ ਵਾਸਤੇ ਸਾਡਾ ਫਰਜ਼ ਬਣਦਾ ਸੀ, ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ ਆ ਕੇ ਉਹਨਾਂ ਨੂੰ ਬੇਨਤੀ ਕਰਦੇ ਤੇ ਉਹਨਾਂ ਤੋਂ ਆਦੇਸ਼ ਲੈਂਦੇ। ਸਿੰਘ ਸਾਹਿਬ ਨੇ ਬਿਲਕੁਲ ਸਪਸ਼ਟ ਤੌਰ ਤੇ ਇਹ ਕਹਿਤਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਆ, ਜਿਹੜੇ ਹੁਕਮਨਾਮੇ ਆਏ ਨੇ ਅਕਾਲ ਤਖਤ ਸਾਹਿਬ ਤੋਂ, 2 ਤਰੀਕ ਨੂੰ ਇਨ ਬਿਨ ਲਾਗੂ ਹੋਣਗੇ, ਉਹਦੇ 'ਚ ਕੋਈ ਢਿੱਲ ਮੱਠ ਨਹੀਂ ਹੋਊਗੀ, ਕੋਈ ਉਹਦੇ 'ਚ ਆਨਾਕਾਨੀ ਨਹੀਂ ਕਰੂਗਾ। ਅਸੀਂ ਵੀ ਦੇਖੋ, ਸਮੁੱਚੇ ਪੰਥ ਨੂੰ ਸਾਡੀ ਅਪੀਲ ਹੈ, ਹੱਥ ਜੋੜ ਕੇ ਸਾਡੀ ਅਰਜ਼ੋਈ ਆ ਕਿ ਦੇਖੋ, ਆਪਾਂ ਆਪਣੀਆਂ ਪਰੰਪਰਾਵਾਂ ਨੂੰ ਆਪਾਂ ਢਾਈਏ ਨਾ, ਜਿਹੜਾ ਸਾਡੀਆਂ ਰਵਾਇਤਾਂ ਆ ਉਹਨਾਂ ਤੋਂ ਉਹ ਆਪਾਂ ਪਾਸੇ ਨਾ ਹਟੀਏ ਤੇ ਸਿਧਾਂਤ ਨੂੰ ਕਦੀ ਅਸੀਂ ਕਮਜ਼ੋਰ ਨਹੀਂ ਹੋਣ ਦੇਵਾਂਗੇ। ਮੀਰੀ ਪੀਰੀ ਦਾ ਸਿਧਾਂਤ ਆ, ਰਹਿੰਦੀ ਦੁਨੀਆ ਤੱਕ ਕਾਇਮ ਰਹਿਣਾ ਆ। ਇਸ ਲਈ ਸਮੁੱਚੇ ਪੰਥ ਦਰਦੀਆਂ ਨੂੰ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮਿਆਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ।
ਆਦੇਸ਼ ਕੀ ਹੋਇਆ ਜੀ ਅੱਜ? ਸਿੰਘ ਸਾਹਿਬਾਨ ਵੱਲੋਂ ਕੀ ਕਿਹਾ ਗਿਆ ਜੀ ਅੱਜ ਤੁਹਾਨੂੰ?
ਅਸੀਂ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਜਿਹੜੀ ਉਹਨਾਂ ਨਾਲ ਆਪਣੇ ਵਿਚਾਰ ਸਾਂਝੀ ਕੀਤੀ ਸਿੰਘ ਸਾਹਿਬਾਨ ਨੇ, ਸਿੰਘ ਸਾਹਿਬ ਨੇ ਸਾਨੂੰ ਆਖਿਆ ਕਿ ਤੁਸੀਂ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ ਜਥੇਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੂੰ ਜਾ ਕੇ ਮਿਲੋ, ਉਹਨਾਂ ਨੂੰ ਬੇਨਤੀ ਕਰੋ ਕਿ ਉਹ ਜਿਹੜੀ ਭਰਤੀ ਦੀ ਪ੍ਰਕਿਰਿਆ ਦੀ ਸ਼ੁਰੂਆਤ ਕਰ ਸਕਣ, ਕਰਕੇ ਕਮੇਟੀ ਦੇ ਮੁਖੀ ਆ, ਉਹ ਮੀਟਿੰਗ ਸੱਦਣ ਸਾਰੀ ਕਮੇਟੀ ਦੀ, ਤਾਂ ਕਿ ਅਸੀਂ ਅਗਲਾ ਜਿਹੜਾ ਆਪਣਾ ਫਰਜ਼ ਆ ਉਹਨੂੰ ਨਿਭਾ ਸਕੀਏ।
ਅਕਾਲੀ ਦਲ ਨੇ ਫਿਰ ਇੱਕ ਦਾਅਵਾ ਕੀਤਾ ਸੀ ਕਿ ਸਿੰਘ ਸਾਹਿਬਾਨ ਨੂੰ ਉਹਨਾਂ ਨੇ ਭਰੋਸੇ ਦੇ ਵਿੱਚ ਲਿਆ, ਇਹ ਝੂਠ ਬੋਲਿਆ ਫਿਰ ਜਾ ਰਿਹਾ ਜੀ ਹੁਣ ਬਾਹਰ ਆ ਕੇ?
ਦੇਖੋ ਜੀ, ਹੁਣ ਇਹ ਐਡੇ ਮਹਾਨ ਸਥਾਨ ਆ, ਐਡੇ ਪਵਿੱਤਰ ਆਪਣੇ ਸਾਡੇ ਵਾਸਤੇ ਅਕਾਲ ਤਖਤ ਆ, ਅਕਾਲ ਦਾ ਤਖਤ ਹੈ, ਗੁਰੂ ਸਾਹਿਬ ਦਾ ਸਥਾਨ ਆ ਇਹ। ਤੇ ਜੇ ਇੱਥੋਂ ਆ ਕੇ ਜੇ ਕੋਈ ਲੀਡਰ ਬਾਹਰ ਆ ਕੇ ਕੋਈ ਕਿਸੇ ਤਰੀਕੇ ਨਾਲ ਗਲਤ ਗੱਲ ਪੇਸ਼ ਕਰੇ, ਉਹਦੇ ਲਈ ਬਹੁਤ ਘਾਟਾ ਆ।
ਸਿੰਘ ਸਾਹਿਬਾਨ
ਗਲਤ ਗੱਲ ਨਹੀਂ ਸੀ ਕਹਿਣੀ ਚਾਹੀਦੀ। ਝੂਠ ਬੋਲਣਾ ਝੂਠ ਗੱਲ, ਕੋਈ ਗੁਰਸਿੱਖ ਝੂਠ ਨਹੀਂ ਬੋਲ ਸਕਦਾ। ਲੇਕਿਨ ਸਿੰਘ ਸਾਹਿਬ ਦੀ ਬਦੌਲਤ ਵੀ ਅਗਰ ਕੋਈ ਗੱਲ ਬਾਹਰ ਆ ਕੇ ਆਖਣੀ ਆ, ਉਹਨੂੰ ਤਰੋੜਨਾ ਮਰੋੜਨਾ ਨਹੀਂ ਚਾਹੀਦਾ।
ਪਰ ਵਡਾਲਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਾਰੇ ਸਿੱਖ ਕੌਮ ਨੂੰ ਚਾਹੀਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਜਿਹੜੇ ਹੋਏ ਨੇ ਉਹਨਾਂ ਨੂੰ ਮੰਨਣਾ ਚਾਹੀਦਾ, ਇਨ ਬਿਨ ਲਾਗੂ ਕਰਨਾ ਚਾਹੀਦਾ, ਪਰ ਹਜੇ ਤੱਕ ਡੇਢ ਮਹੀਨਾ ਹੋ ਚੁੱਕਿਆ ਹੈ ਤੇ ਉਹਦੇ ਉੱਤੇ ਕੋਈ ਕੀੜੀ ਦਾ ਪੈਰ ਵੀ ਨਹੀਂ ਚੱਲਿਆ, ਬਿਲਕੁਲ ਉੱਥੇ ਦੇ ਉੱਥੇ ਹੀ ਖਲੋਤੀ ਹੈ।
ਸਾਹਮਣੇ ਵਿੱਚ।
ਦੇਖੋ ਇਦਾਂ ਜੀ, ਬਈ ਇਸ ਗੱਲ ਦਾ ਸਾਨੂੰ ਬੜਾ ਅਫਸੋਸ ਆ। ਇਹ ਜਦੋਂ 2 ਤਰੀਕ ਨੂੰ ਹੁਕਮਨਾਮੇ ਆਏ ਸਨ, ਉਸ ਤੋਂ ਤੁਰੰਤ ਬਾਅਦ ਹੁਕਮਨਾਮਿਆਂ ਦੀ ਪਾਲਣਾ ਹੋਣੀ ਚਾਹੀਦੀ ਸੀਗੀ। ਇਹ ਗੁਰਸਿੱਖ ਦਾ ਫਰਜ਼ ਆ, ਜੋ ਮਰਜ਼ੀ ਹੋਵੇ ਹੁਕਮਨਾਮਿਆਂ ਤੋਂ ਬਾਹਰ ਇੱਕ ਇੰਚ ਵੀ ਨਹੀਂ ਕੋਈ ਜਾ ਸਕਦਾ, ਪਰ ਨਹੀਂ ਕੀਤਾ। ਇਹ ਤਾਂ ਹੁਣ ਉਹਨਾਂ ਦੀ ਸੋਚ ਆ, ਉਹਨਾਂ ਦੀ ਸਮਝ ਆ, ਅਸੀਂ ਕੀ ਕਹਿ ਸਕਦੇ ਆ। ਸਾਨੂੰ ਇਸ ਗੱਲ ਦਾ ਬੜਾ ਦੁੱਖ ਆ, ਨਹੀਂ ਸੀ ਕਰਨਾ ਚਾਹੀਦਾ। ਅਕਾਲੀ ਦਲ ਇੱਥੋਂ ਹੋਂਦ ਵਿੱਚ ਆਇਆ ਸੀਗਾ, ਸਾਨੂੰ ਇੱਥੋਂ ਜਿਹੜਾ ਸਿਧਾਂਤ ਮਿਲਿਆ ਮੀਰੀ ਪੀਰੀ ਦਾ, ਤੇ ਫਿਰ ਅਸੀਂ ਜੇ ਉਹਨੂੰ ਨਹੀਂ ਅਸੀਂ ਮੰਨਣ ਨੂੰ ਤਿਆਰ, ਤੇ ਫਿਰ ਅਸੀਂ ਅਕਾਲੀ ਦਲ ਦੇ ਕਾਹਦੇ ਸੇਵਾਦਾਰ ਆ? ਪਰ ਇਹ ਦੇਖੋ, ਜਿੱਦਾਂ ਦਾ ਸਮਾਂ ਉਦਾਂ ਦੀ ਆਪਾਂ ਨੂੰ ਗੱਲ ਆਖਣੀ ਪੈਂਦੀ ਆ। ਠੀਕ ਆ, ਸੰਘਰਸ਼ ਥੋੜਾ ਲੰਬਾ ਹੋ ਗਿਆ, ਟਾਈਮ ਲੱਗ ਸਕਦਾ, ਪਰ ਇੱਕ ਨਾ ਇੱਕ ਦਿਨ ਹੁਕਮਨਾਮੇ।